ਕੌਣ ਸਨ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ? ਬਾਬਾ ਮੋਤੀ ਰਾਮ ਮਹਿਰਾ ਜੀ ਸਰਹੰਦ ਦੀ ਜੇਲ੍ਹ ਵਿੱਚ ਕਿਹੜੀ ਨੌਕਰੀ ਕਰਦੇ ਸਨ? ਬਾਬਾ ਮੋਤੀ ਰਾਮ ਮਹਿਰਾ ਅਤੇ ਉਹਨਾਂ ਦੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਸਰਹੰਦ ਵਿਖੇ ਕਿਉਂ ਸ਼ਹੀਦ ਕੀਤਾ ਗਿਆ ਸੀ? ਅੱਜ ਅਸੀਂ ਬਾਬਾ ਮੋਤੀ ਰਾਮ ਮਹਿਰਾ ਜੀ ਅਤੇ ਉਹਨਾਂ ਦੇ ਪਰਿਵਾਰ ਦੀ ਸ਼ਹੀਦੀ ਦੇ ਕਾਰਨ ਜਾਣਾਂਗੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਆਰੰਭੇ ਨਿਰਮਲ ਪੰਥ ਨੇ ਮਨੁੱਖਤਾ ਨੂੰ ਸਹੀ ਸੇਧ ਲਈ ਅਨੇਕਾਂ ਮਹਾਬਲੀ ਮਹਾਂਪੁਰਸ਼ ਪੈਦਾ ਕੀਤੇ ਹਨ, ਜਿਨ੍ਹਾਂ ਨੇ ਮਨੁੱਖੀ ਜ਼ਿੰਦਗੀ ਦੇ ਵਿਲੱਖਣ ਪਹਿਲੂਆਂ ਨੂੰ ਰੁਸ਼ਨਾਉਣ ਲਈ ਵੱਖ-ਵੱਖ ਸਮਿਆਂ ਤੇ ਅਨੇਕਾਂ ਢੰਗ ਤਰੀਕਿਆਂ ਨਾਲ ਆਪੋ ਆਪਣਾ ਯੋਗਦਾਨ ਪਾਇਆ ਹੈ। ਇਹ ਬੇਅੰਤ ਸ਼ਹੀਦ ਹੱਕ ਸੱਚ ਲਈ ਸੰਘਰਸ਼ ਵਿੱਢਣ ਵਾਲੇ ਅਣਗਿਣਤ ਮਰ ਜੀਵੜੇ ਖਾਲਸਾ ਪੰਥ ਦੀ ਲਾਸਾਨੀ ਫੁਲਵਾੜੀ ਦੇ ਰੰਗ ਬਰੰਗੇ ਫੁੱਲ ਹਨ। ਇਹਨਾਂ ਖੁਸ਼ਬੂਆਂ ਵੰਡਣ ਵਾਲੇ ਮਹਿਕਦੇ ਫੁੱਲਾਂ ਵਿੱਚੋਂ ਟਹਿਕਦੇ ਗੁਲਾਬ ਵਰਗਾ ਅਮਰ ਰੁਤਬਾ ਸ਼ਹੀਦ ਬਾਬਾ ਮੋਤੀ ਰਾਮ ਜੀ ਮਹਿਰਾ ਦਾ ਹੈ। ਇਹ ਗੱਲ ਵੱਖਰੀ ਹੈ ਕਿ ਸਿੱਖ ਕੌਮ ਦੇ ਅਨੇਕਾਂ ਹੋਰ ਮਹਾਨਾਇਕਾਂ ਵਾਂਗ ਤਵਾਰੀਖ ਨੇ ਬਾਬਾ ਮੋਤੀ ਰਾਮ ਮਹਿਰਾ ਨਾਲ ਵੀ ਪੂਰੀ ਤਰ੍ਹਾਂ ਇਨਸਾਫ ਨਹੀਂ ਕੀਤਾ। ਇਸੇ ਹਿਸਾਬ ਨਾਲ ਕਿਸੇ ਕਾਰਨ ਸਿੱਖ ਇਤਿਹਾਸ ਦੇ ਕਿਸੇ ਵੀ ਮਹਾਨਾਇਕ ਨਾਲ ਪੂਰਾ ਇਨਸਾਫ ਨਹੀਂ ਹੋਇਆ, ਪਰ ਬਾਬਾ ਮੋਤੀ ਰਾਮ ਜੀ ਦੀ ਸ਼ਹਾਦਤ ਅਣਗੌਲੀ ਰਹਿ ਜਾਣ ਦਾ ਇੱਕ ਵੱਡਾ ਕਾਰਨ ਹੋਰ ਵੀ ਹੈ, ਉਸ ਤੇ ਵੀ ਝਾਤ ਮਾਰ ਲੈਣੀ ਚਾਹੀਦੀ ਹੈ। ਬਾਬਾ ਮੋਤੀ ਰਾਮ ਅਤੇ ਉਸ ਦੇ ਸਮੁੱਚੇ ਪਰਿਵਾਰ ਦੀ ਸ਼ਹਾਦਤ ਦਾ ਸਰੋਕਾਰ ਸਿੱਧੇ ਤੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਅਦੁੱਤੀ ਕੁਰਬਾਨੀ ਨਾਲ ਜੁੜਿਆ ਹੋਇਆ ਹੈ। ਬਾਬਾ ਮੋਤੀ ਰਾਮ ਦੀ ਲਾਸਾਨੀ ਸ਼ਹਾਦਤ ਦੇ ਵਾਕਿਆਤ ਤੱਕ ਪੁੱਜਣ ਤੋਂ ਪਹਿਲਾਂ ਛੋਟੇ ਸਾਹਿਬਜ਼ਾਦਿਆਂ ਦੀ ਬੇਮਿਸਾਲ ਸ਼ਹਾਦਤ ਦੇ ਰੂਬਰੂ ਹੋਣਾ ਪੈਂਦਾ ਹੈ। ਸਾਹਿਬ ਸ੍ਰੀ guru gobind singh ji ਦੇ ਪੁੱਤਰਾਂ ਅਥਵਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨੰਨੇ ਮੁੰਨੇ ਪੋਤਰਿਆਂ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਦੀ ਅਦੁੱਤੀ ਸ਼ਹਾਦਤ ਵਰਗੀ ਇੱਕ ਵੀ ਮਿਸਾਲ ਸੰਸਾਰ ਦੀ ਤਵਾਰੀਖ ਵਿੱਚ ਹੋਰ ਨਹੀਂ ਮਿਲਦੀ। ਨਿੱਕੀਆਂ ਜਿੰਦਾਂ ਵੱਲੋਂ ਹੰਢਾਏ ਵਰਤਾਏ ਵੱਡੇ ਸਾਕੇ ਦੀ ਗਾਥਾ ਹਰ ਸੰਵੇਦਨਸ਼ੀਲ ਹਸਤੀ ਨੂੰ ਅਚੰਭਿਤ ਕਰ ਦਿੰਦੀ ਹੈ। ਛੋਟੇ ਸਾਹਿਬਜ਼ਾਦਿਆਂ ਦੀ ਅਲਬੇਲੀ ਸ਼ਹਾਦਤ ਦੇ ਕਰਿਸ਼ਮੇ ਦਾ ਪ੍ਰਭਾਵ ਇਤਨਾ ਸ਼ਕਤੀਸ਼ਾਲੀ ਅਤੇ ਰਹੱਸਮਈ ਹੈ ਕਿ ਇਸ ਸ਼ਹੀਦੀ ਗਾਥਾ ਦੇ ਸਾਰੇ ਵਰਤਾਰੇ ਵਿੱਚ ਵਿਚਰਦਿਆਂ ਹੋਰ ਕਿਸੇ ਸ਼ਖਸੀਅਤ ਵੱਲ ਧਿਆਨ ਕੇਂਦਰਿਤ ਹੋ ਹੀ ਨਹੀਂ ਸਕਦਾ, ਖਾਸ ਕਰਕੇ ਕਿਸੇ ਅਨਮਤੀ ਇਤਿਹਾਸਕਾਰ ਦਾ ਤਾਂ ਬਿਲਕੁਲ ਹੀ ਨਹੀਂ। ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਵਾਲੇ ਸਾਰੇ ਪ੍ਰਸੰਗ ਦੀ ਮੁੱਖ ਪਾਤਰ ਮਾਤਾ ਗੁਜਰੀ ਜੀ ਹਨ। ਸ਼੍ਰੀ ਅਨੰਦਪੁਰ ਸਾਹਿਬ ਨੂੰ ਛੱਡਣ ਵੇਲੇ ਤੋਂ ਲੈ ਕੇ ਸਰਸਾ ਨਦੀ ਦੇ ਪਰਿਵਾਰ ਵਿਛੋੜੇ, ਗੰਗੂ ਰਸੋਈਏ ਦੇ ਘਰ ਅਤੇ ਸਰਹੰਦ ਦੇ ਠੰਡੇ ਬੁਰਜ ਦੀ ਕੈਦ ਤੱਕ ਮਾਤਾ ਗੁਜਰੀ ਦੀ ਅਨੁਭਵੀ ਅਗਵਾਈ ਛੋਟੇ ਸਾਹਿਬਜ਼ਾਦਿਆਂ ਦੇ ਅੰਗ ਸੰਗ ਰਹੀ ਹੈ। ਮਾਤਾ ਗੁਜਰੀ ਜੀ ਦਾ ਨਾਮ ਸਿਮਰਨ ਵਿੱਚ ਰੰਗੀ ਬੁੱਕਲ ਦਾ ਨਿੱਘ ਹੀ ਸੀ, ਜਿਸ ਨੇ ਨੰਨੇ ਮੁੰਨੇ ਬੱਚਿਆਂ ਨੂੰ ਜਾਬਰਾਂ ਦੀ ਹਰ ਤਪਸ਼ ਤੋਂ ਬਚਾਈ ਰੱਖਿਆ। ਸਾਹਿਬਜ਼ਾਦਿਆਂ ਦੀ ਅਡੋਲਤਾ ਪਿੱਛੇ ਮਾਤਾ ਗੁਜਰੀ ਜੀ ਦੇ ਅਡੋਲ ਸਿਦਕ ਦਾ ਥੰਮ੍ਹ ਖਲੋਤਾ ਹੈ। ਇਸ ਸਭ ਦੇ ਬਾਵਜੂਦ ਕੋਈ ਇੱਕ ਵੀ ਅਨਮਤੀ ਇਤਿਹਾਸਕਾਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਵਰਣਨ ਕਰਦਾ ਮਾਤਾ ਗੁਜਰੀ ਜੀ ਦੀ ਸ਼ਹੀਦੀ ਗਾਥਾ ਨਹੀਂ ਕਹਿ ਸਕਿਆ। ਸਗੋਂ ਉਲਟਾ ਇਤਿਹਾਸ ਦੇ ਇਸ ਕਾਂਡ ਵਿੱਚ ਇਤਿਹਾਸਕਾਰਾਂ ਵੱਲੋਂ ਮਾਤਾ ਗੁਜਰੀ ਜੀ ਨਾਲ ਘੋਰ ਅਨਿਆਏ ਕੀਤਾ ਗਿਆ। ਕਾਰਨ ਸਪਸ਼ਟ ਹੈ ਕਿ ਛੋਟੇ ਸਾਹਿਬਜ਼ਾਦਿਆਂ ਦੀ ਅਲਬੇਲੀ ਸ਼ਹਾਦਤ ਕਰਕੇ ਇਤਿਹਾਸਕਾਰ ਸਰਹੰਦ ਦੀ ਕਚਹਿਰੀ ਅਤੇ ਖੂਨੀ ਕੰਧ ਦੇ ਵਿਸਵਾਦੀ ਮਾਹੌਲ ਨਾਲ ਇਸ ਕਦਰ ਅਚੰਭਿਤ ਹੋ ਜਾਂਦਾ ਹੈ ਕਿ ਆਲਾ ਦੁਆਲਾ ਦੇਖਣ ਦੇ ਸਮਰੱਥ ਨਹੀਂ ਰਹਿੰਦਾ। ਅਜਿਹੀ ਹਾਲਤ ਵਿੱਚ ਤਵਾਰੀਖ ਦੇ ਪੱਤਰਿਆਂ ਤੋਂ ਬਾਬਾ ਮੋਤੀ ਰਾਮ ਜੀ ਦਾ ਅਣਗੌਲਿਆ ਰਹਿ ਜਾਣਾ ਕੋਈ ਅਣਹੋਣੀ ਬਾਤ ਨਹੀਂ। ਫਿਰ ਵੀ ਸੰਤੁਸ਼ਟੀ ਵਾਲੀ ਗੱਲ ਇਹ ਹੈ ਕਿ ਸੀਨਾ ਬਸੀਨਾ ਤੁਰੀ ਆਉਂਦੀ ਸਿੱਖ ਯਾਦ ਨੇ ਆਪਣੇ ਹਿਰਦੇ ਵਿੱਚ ਐਸੇ ਤੱਥ ਸਾਂਭੇ ਹੋਏ ਹਨ ਕਿ ਉਹਨਾਂ ਤੱਥਾਂ ਦੀਆਂ ਟੁਕੜੀਆਂ ਨੂੰ ਜੋੜ ਕੇ ਅਮਰ ਸ਼ਹੀਦ ਬਾਬਾ ਮੋਤੀ ਰਾਮ ਦੇ ਸ਼ਹੀਦੀ ਪ੍ਰਸੰਗ ਨੂੰ ਉਜਾਗਰ ਕੀਤਾ ਜਾ ਸਕਦਾ ਹੈ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਾਲੇ ਪ੍ਰਸੰਗ ਨੂੰ ਉੱਥੋਂ ਕੁ ਸ਼ੁਰੂ ਕਰਾਂਗਾ, ਜਿੱਥੋਂ ਕੁ ਇਸ ਸ਼ਹੀਦੀ ਗਾਥਾ ਵਿੱਚ ਬਾਬਾ ਮੋਤੀ ਰਾਮ ਜੀ ਦਾ ਪ੍ਰਵੇਸ਼ ਹੁੰਦਾ ਹੈ। ਗੰਗੂ ਦੀ ਗੱਦਾਰੀ ਕਾਰਨ ਮੋਰਿੰਡੇ ਥਾਣੇ ਦੀ ਪਕੜ ਵਿੱਚ ਆ ਕੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਸਰਹੰਦ ਦੇ ਠੰਡੇ ਬੁਰਜ ਵਿੱਚ ਕੈਦ ਹੋ ਚੁੱਕੇ ਹਨ। ਸੀਰਖੋਰ ਬੱਚਿਆਂ ਤੇ ਜ਼ੁਲਮ ਕਰਨ ਵਾਲੇ ਸਰਹੰਦ ਦੇ ਜ਼ਾਲਮ ਹਾਕਮਾਂ ਨੇ ਬਜ਼ੁਰਗ ਮਾਤਾ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਭੁੱਖੇ ਪਿਆਸੇ ਰੱਖ ਕੇ ਉਹਨਾਂ ਦੀ ਧਰਮ ਸੱਤਿਆ ਨੂੰ ਨਿਤਾਣਾ ਕਰਨ ਦੀ ਕੋਸ਼ਿਸ਼ਾਂ ਆਰੰਭ ਕਰ ਦਿੱਤੀਆਂ ਸਨ। ਮਾਤਾ ਜੀ ਨੇ ਵੀ ਜ਼ਾਲਮ ਹਾਕਮਾਂ ਦੀ ਦੁਸ਼ਟ ਨੀਤੀ ਨੂੰ ਸਮਝਦਿਆਂ ਉਹਨਾਂ ਵੱਲੋਂ ਵਿਛਾਏ ਭਰਮ ਜਾਲ ਨੂੰ ਤੋੜਨ ਲਈ ਭੋਜਨ ਛਕਣ ਤੋਂ ਇਨਕਾਰ ਕਰ ਦਿੱਤਾ। ਧਰਮ ਯੁੱਧ ਦਾ ਇੱਕ ਪਹਿਲੂ ਸ਼ਾਂਤਮਈ ਸੱਤਿਆਗ੍ਰਹਿ ਸ਼ੁਰੂ ਹੋ ਚੁੱਕਾ ਹੈ। ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਇਸ ਸੱਤਿਆਗ੍ਰਹਿ ਨੇ ਬਾਬਾ ਮੋਤੀ ਰਾਮ ਦੇ ਅੰਤਰਮਨ ਵਿੱਚ ਵਸੀ ਗੁਰਸਿੱਖੀ ਨੂੰ ਪ੍ਰਗਟ ਕਰ ਦਿੱਤਾ। ਬਾਬਾ ਮੋਤੀ ਰਾਮ ਸਰਹੰਦ ਦੀ ਜੇਲ੍ਹ ਵਿੱਚ ਨਜ਼ਰਬੰਦ ਹਿੰਦੂ ਕੈਦੀਆਂ ਦੇ ਲੰਗਰ ਦਾ ਇੰਚਾਰਜ ਸੀ ਅਤੇ ਸਰਦਾ ਪੁੱਜਦਾ ਗੁਰਸਿੱਖ ਵੀ ਸੀ। ਉਹਨਾਂ ਦਿਨਾਂ ਵਿੱਚ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਸ੍ਰੀ ਅਨੰਦਪੁਰ ਸਾਹਿਬ ਜਾਣ ਵਾਲੀਆਂ ਸੰਗਤਾਂ ਦੇ ਰਸਤੇ ਦਾ ਵੱਡੇ ਪੜਾਅ ਵਾਲਾ ਵੱਡਾ ਨਗਰ ਸਰਹੰਦ ਹੀ ਗਿਣਿਆ ਜਾਂਦਾ ਸੀ। ਜਦੋਂ ਸ਼ਰਧਾਵਾਨ ਸੰਗਤਾਂ ਸਤਿਗੁਰਾਂ ਦੇ ਦਰਸ਼ਨਾਂ ਲਈ ਸ੍ਰੀ ਅਨੰਦਪੁਰ ਸਾਹਿਬ ਜਾਂਦੀਆਂ ਹੋਈਆਂ ਸਰਹੰਦ ਵਿੱਚ ਪੜਾਅ ਕਰਦੀਆਂ ਤਾਂ ਬਾਬਾ ਮੋਤੀ ਰਾਮ ਅਤੇ ਦੀਵਾਨ ਟੋਡਰਮੱਲ ਵਰਗੇ ਸ਼ਰਧਾਲੂ ਸਿੱਖ ਆਪਣਾ ਧਾਰਮਿਕ ਅਧੀਕਾ ਸਮਝ ਕੇ ਲੰਗਰ ਪਾਣੀ ਨਾਲ ਗੁਰਸੰਗਤਾਂ ਦੀ ਸੇਵਾ ਕਰਦੇ। ਬੇਸ਼ੱਕ ਉਸ ਸਮੇਂ ਦੇ ਅਨੇਕਾਂ ਹੋਰ ਗੁਰਸਿੱਖਾਂ ਵਾਂਗ ਹਕੂਮਤ ਦੇ ਮਿਲਵਰਤਣੀਏ ਸਨ, ਪਰੰਤੂ ਸਿੱਖੀ ਸਿਦਕ ਪੱਖੋਂ ਉਹਨਾਂ ਵਿੱਚ ਕਿਸੇ ਕਿਸਮ ਦੀ ਕੋਈ ਊਣ ਨਹੀਂ ਸੀ। ਜਾਗੇ ਹੋਏ ਅੰਤਰਾਤਮੇ ਤੋਂ ਉਹ ਗੁਰੂ ਲਿਵ ਨਾਲ ਜੁੜੇ ਹੋਏ ਸਨ। ਇਸੇ ਕਾਰਨ ਬਜ਼ੁਰਗ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਅਤੇ ਤਸੀਹਿਆਂ ਨੇ ਉਹਨਾਂ ਦੀ ਆਤਮਾ ਨੂੰ ਝੰਜੋੜ ਦਿੱਤਾ ਸੀ। ਬਾਬਾ ਮੋਤੀ ਰਾਮ ਸਰਹੰਦ ਦੇ ਸਾਰੇ ਕਾਰ ਵਿਹਾਰ ਦਾ ਪੂਰਾ ਭੇਤੀ ਸੀ। ਉਹ ਜਾਣਦਾ ਸੀ ਕਿ ਸਰਹੰਦ ਦੇ ਹਾਕਮ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਪੋਹ ਦੀ ਸ਼ੀਤ ਰੁੱਤ ਵਿੱਚ ਠੰਡੇ ਠਾਰ ਬੁਰਜ ਅੰਦਰ ਢਿੱਡੋਂ ਭੁੱਖੇ ਰੱਖਣ ਦੇ ਤਸੀਹੇ ਦੇ ਕੇ ਗੁਰਮਤਿ ਦੀ ਲਿਵ ਨਾਲੋਂ ਤੋੜਨਾ ਚਾਹੁੰਦੇ ਹਨ। ਇਸ ਵਿਖੜੇ ਸਮੇਂ ਗੁਰੂ ਦੇ ਪਰਿਵਾਰ ਦੀ ਸੇਵਾ ਕਰਨ ਲਈ ਆਪਣਾ ਮਨ ਕਾਇਮ ਕਰਕੇ ਬਾਬਾ ਮੋਤੀ ਰਾਮ ਨੇ ਆਪਣੇ ਪਰਿਵਾਰ ਨਾਲ ਸਲਾਹ ਮਸ਼ਵਰਾ ਕੀਤਾ। ਉਸ ਨੂੰ ਇਹ ਵੀ ਪੂਰੀ ਤਰ੍ਹਾਂ ਇਲਮ ਸੀ ਕਿ ਉਸ ਦੀ ਸੇਵਾ ਨੂੰ ਬਗਾਵਤ ਦਾ ਨਾਂ ਦੇ ਕੇ ਸਰਹੰਦ ਦੇ ਜ਼ਾਲਮ ਹਾਕਮ ਕਿੱਥੇ ਤੱਕ ਜਾ ਸਕਦੇ ਹਨ, ਪਰ ਪਰਿਵਾਰ ਵੱਲੋਂ ਮਿਲੇ ਹਾਂ ਪੱਖੀ ਹੁੰਗਾਰੇ ਨੇ ਉਸ ਦੇ ਅਦੀਕੇ ਨੂੰ ਹੋਰ ਬਲ ਬਖਸ਼ਿਆ। ਠੰਡੇ ਬੁਰਜ ਵਿੱਚ ਸੁਰੱਖਿਅਤ ਪੁੱਜਣ ਦਾ ਜੁਗਾੜ ਬਣਾ ਕੇ ਉਸ ਨੇ ਸ਼ਰਧਾ ਅਤੇ ਸੁੱਚਮ ਨਾਲ ਦੁੱਧ ਦਾ ਗੜਵਾ ਤਿਆਰ ਕੀਤਾ। ਪੋਹ ਦੇ ਪੁਰੇ ਦੀ ਸਰਦ ਹਵਾ ਨਾਲ ਸੀਤ ਹੋਏ ਠੰਡੇ ਬੁਰਜ ਵਿੱਚ ਪੁੱਜ ਕੇ ਬਾਬਾ ਮੋਤੀ ਰਾਮ ਨੇ ਮਾਤਾ ਜੀ ਨੂੰ ਸ਼ਰਧਾ ਸਹਿਤ ਡੰਡੌਤ ਕੀਤੀ, ਸਾਹਿਬਜ਼ਾਦਿਆਂ ਨੂੰ ਫਤਿਹ ਬੁਲਾਈ ਅਤੇ ਆਪਣੀ ਭਾਵਨਾ ਪ੍ਰਗਟ ਕੀਤੀ। ਬਾਬਾ ਮੋਤੀ ਰਾਮ ਜੀ ਦੀ ਅਨਿੰਨ ਸ਼ਰਧਾ ਦੇਖ ਕੇ ਮਾਤਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਅਤੇ ਆਪ ਵੀ ਛਕਿਆ। ਮਾਤਾ ਜੀ ਨੇ ਇਸ ਸੇਵਾ ਤੋਂ ਪ੍ਰਸੰਨ ਹੋ ਕੇ ਬਾਬਾ ਮੋਤੀ ਰਾਮ ਨੂੰ ਅਸੀਸਾਂ ਦੀ ਬਖਸ਼ਿਸ਼ ਕੀਤੀ। ਪਿੱਖ ਕੈ ਪ੍ਰੇਮ ਸੋ ਮੋਤੀ ਕੇਰਾ, ਮਾਤਾ ਕਹਿਓ ਭਲਾ ਹੋਵੇ ਤੇਰਾ, ਧੰਨ ਮੋਤੀ ਤੂੰ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ। ਮਾਤਾ ਗੁਜਰੀ ਜੀ ਦੀ ਅਸੀਸ ਬਾਬਾ ਮੋਤੀ ਰਾਮ ਜੀ ਲਈ ਅਗੰਮੀ ਸਰਮਾਇਆ ਸੀ। ਇਸ ਸਰਮਾਏ ਦੇ ਸਾਹਮਣੇ ਦੁਨੀਆ ਦੇ ਸਭ ਧਨ ਪਦਾਰਥ ਉਸ ਨੂੰ ਹੇਚ ਜਾਪਣ ਲੱਗੇ। ਸੂਬਾ ਸਰਹੰਦ ਦੀ ਵੱਡੀ ਨੌਕਰੀ ਅਤੇ ਰੁਤਬਾ ਵੀ ਉਸ ਨੂੰ ਦੁਨਿਆਵੀ ਗੁਲਾਮੀ ਮਹਿਸੂਸ ਹੋਣ ਲੱਗਾ। ਉਹ ਹਰ ਤਰ੍ਹਾਂ ਦੇ ਡਰ ਭੈ ਨੂੰ ਤਜ ਕੇ ਤਿੰਨ ਵਾਰ ਦੁੱਧ ਦੇ ਗੜਵੇ ਸਮੇਤ ਗੁਰੂ ਪਰਿਵਾਰ ਦੀ ਸੇਵਾ ਵਿੱਚ ਹਾਜ਼ਰ ਹੋਇਆ। ਇਹਨਾਂ ਦਿਨਾਂ ਵਿੱਚ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਤੋਂ ਵੱਖ ਕਰਕੇ ਸੂਬਾ ਸਰਹੰਦ ਦੀ ਜ਼ਾਲਮ ਕਚਹਿਰੀ ਵਿੱਚ ਪੇਸ਼ ਕੀਤਾ ਜਾਂਦਾ ਰਿਹਾ। ਬਾਬਾ ਮੋਤੀ ਰਾਮ ਇੱਕ ਦਰਸ਼ਕ ਵਜੋਂ ਸਰਹੰਦ ਦੀ ਕਚਹਿਰੀ ਵਿੱਚ ਹਾਜ਼ਰ ਰਹਿੰਦਾ ਅਤੇ ਕਚਹਿਰੀ ਵਿੱਚ ਜੋ ਵੀ ਹੁੰਦੀ ਬੀਤਦੀ ਸਾਰੀ ਗਾਥਾ ਮਾਤਾ ਜੀ ਤੱਕ ਪਹੁੰਚਾਉਂਦਾ। ਜਿਵੇਂ ਮਹਾਭਾਰਤ ਵਿੱਚ ਕੁਰੂਕਸ਼ੇਤਰ ਦਾ ਮਹਾਯੁੱਧ ਮਹਾਰਾਜਾ ਧ੍ਰਿਤਰਾਸ਼ਟਰ ਨੇ ਆਪਣੇ ਰਥਵਾਨ ਸੰਜੇ ਦੀਆਂ ਅੱਖਾਂ ਨਾਲ ਵੇਖਿਆ ਸੀ, ਤਿਵੇਂ ਹੀ ਸਰਹੰਦ ਦੀ ਕਚਹਿਰੀ ਵਿੱਚ ਹੋਈ ਬੀਤੀ ਦਾ ਰਥਵਾਨ ਮਾਤਾ ਗੁਜਰੀ ਜੀ ਲਈ ਬਾਬਾ ਮੋਤੀ ਰਾਮ ਸੀ। ਛੋਟੇ ਸਾਹਿਬਜ਼ਾਦਿਆਂ ਨੂੰ ਵੱਡੇ ਲਾਲਚ ਦਿੱਤੇ ਗਏ, ਭਿਆਨਕ ਡਰਾਵੇ ਦਿੱਤੇ ਗਏ ਅਤੇ ਉਹਨਾਂ ਨੂੰ ਗੁਰਮਤਿ ਦੇ ਗਾਡੀ ਰਾਹ ਤੋਂ ਥੜਕਾਉਣ ਲਈ ਸੂਬੇਦਾਰ ਵਜ਼ੀਰ ਖਾਂ ਨੇ ਹਰ ਹੀਲਾ ਵਰਤਿਆ, ਪਰ ਸਾਹਿਬਜ਼ਾਦੇ ਅਡੋਲ ਰਹੇ। ਛੋਟੇ ਸਾਹਿਬਜ਼ਾਦਿਆਂ ਦੇ ਨਿਰਭਉ ਬੋਲ ਸੁਣ ਕੇ ਸੂਬੇਦਾਰ ਵਜ਼ੀਰ ਖਾਂ ਨੇ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਂ ਨੂੰ ਆਖਿਆ ਕਿ ਤੁਹਾਡਾ ਭਰਾ ਇਹਨਾਂ ਬੱਚਿਆਂ ਦੇ ਬਾਪ ਨੇ ਚਮਕੌਰ ਦੀ ਜੰਗ ਵਿੱਚ ਮਾਰਿਆ ਸੀ। ਹੁਣ ਸ਼ਾਨਦਾਰ ਸਮਾਂ ਆ ਬਣਿਆ ਹੈ। ਆਪਣੇ ਭਰਾ ਦਾ ਬਦਲਾ ਲੈਣ ਲਈ ਤੁਸੀਂ ਆਪਣੀ ਤਲਵਾਰ ਨਾਲ ਇਹਨਾਂ ਬੱਚਿਆਂ ਨੂੰ ਕਤਲ ਕਰ ਸਕਦੇ ਹੋ। ਸ਼ੇਰ ਮੁਹੰਮਦ ਖਾਂ ਸਹੀ ਅਰਥਾਂ ਵਿੱਚ ਸ਼ੇਰ ਮਰਦ ਸੀ। ਉਸ ਨੇ ਜਵਾਬ ਦਿੱਤਾ ਕਿ ਇਸਲਾਮ ਸ਼ੀਰਖੋਰ ਮਾਸੂਮਾਂ ਦੇ ਕਤਲ ਦੀ ਆਗਿਆ ਨਹੀਂ ਦਿੰਦਾ। ਮੈਂ ਕਰਬਲਾ ਵਾਲਾ ਸਾਕਾ ਦੁਹਰਾ ਕੇ ਘੋਰ ਪਾਪ ਦਾ ਭਾਗੀ ਨਹੀਂ ਬਣ ਸਕਦਾ। ਜਿੱਥੋਂ ਤੱਕ ਸ੍ਰੀ guru gobind singh ji ਨਾਲ ਵੈਰ ਦਾ ਸਵਾਲ ਹੈ। ਆਪਣੇ ਭਰਾ ਦੇ ਕਤਲ ਦਾ ਬਦਲਾ ਜੇ ਹੋ ਸਕਿਆ ਤਾਂ ਜੰਗ ਦੇ ਮੈਦਾਨ ਵਿੱਚ ਲਵਾਂਗਾ। ਕਈ ਇਤਿਹਾਸਕਾਰਾਂ ਨੇ ਉਲੇਖ ਕੀਤਾ ਹੈ ਕਿ ਸ਼ੇਰ ਮੁਹੰਮਦ ਖਾਂ ਦੀ ਸਮਝਾਉਣੀ ਨੇ ਇੱਕ ਵਾਰ ਸੂਬੇਦਾਰ ਵਜ਼ੀਰ ਖਾਂ ਨੂੰ ਵੀ ਦੁਬਿਧਾ ਵਿੱਚ ਪਾ ਦਿੱਤਾ ਸੀ ਅਤੇ ਉਹ ਸਾਹਿਬਜ਼ਾਦਿਆਂ ਨੂੰ ਰਿਹਾ ਕਰਨ ਵਾਸਤੇ ਸੋਚਣ ਲੱਗ ਪਿਆ। ਪਰੰਤੂ ਇਸੇ ਦੁਬਿਧਾ ਦੇ ਪਲਾਂ ਵਿੱਚ ਦੀਵਾਨ ਸੁੱਚਾ ਨੰਦ ਗੁਰੂ ਖਾਲਸਾ ਪੰਥ ਦਾ ਵਿਰੋਧੀ ਬਣ ਕੇ ਪ੍ਰਗਟ ਹੋਇਆ। ਇਸ ਨੇ ਗੁਰ ਪੁੱਤਰਾਂ ਨੂੰ ਸੱਪ ਦੇ ਬੱਚੇ ਆਖ ਕੇ ਸੰਬੋਧਨ ਕੀਤਾ ਅਤੇ ਸੂਬੇਦਾਰ ਵਜ਼ੀਰ ਖਾਂ ਨੂੰ ਸਲਾਹ ਦਿੱਤੀ ਕਿ ਫਨ ਫੈਲਾਉਣ ਤੋਂ ਪਹਿਲਾਂ ਹੀ ਸਪੋਲੀਆਂ ਨੂੰ ਕੁਚਲ ਦੇਣਾ ਚਾਹੀਦਾ ਹੈ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਬਾਬਾ ਮੋਤੀ ਰਾਮ ਜੀ ਨੇ ਛੋਟੇ ਸਾਹਿਬਜ਼ਾਦਿਆਂ ਦੀ ਸੂਰਬੀਰਤਾ, ਅਡੋਲਤਾ, ਸਿਦਕ ਅਤੇ ਸ਼ਹਾਦਤ ਨੂੰ ਇੱਕ ਸ਼ਰਧਾਲੂ ਸਿੱਖ ਦੀ ਨਜ਼ਰ ਨਾਲ ਨੇੜਿਓਂ ਤੱਕਿਆ ਅਤੇ ਠੰਡੇ ਬੁਰਜ ਵਿੱਚ ਜਾ ਕੇ ਮਾਤਾ ਗੁਜਰੀ ਜੀ ਨੂੰ ਇਸ ਵਰਤੇ ਭਾਣੇ ਦੀ ਖਬਰ ਦਿੱਤੀ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਸਮਾਚਾਰ ਮਾਤਾ ਜੀ ਤੱਕ ਪਹੁੰਚਣਾ ਕਿਸੇ ਵੀ ਸ਼ਰਧਾਵਾਨ ਸਿੱਖ ਲਈ ਬੜੀ ਕਰੜੀ ਘਾਲਣਾ ਸੀ। ਪੋਤਿਆਂ ਦੇ ਅਕਾਲ ਚਲਾਣੇ ਦਾ ਜ਼ਿਕਰ ਬਜ਼ੁਰਗ ਦਾਦੀ ਨਾਲ ਕਰਨ ਲਈ ਬਾਬਾ ਮੋਤੀ ਰਾਮ ਨੇ ਕਿਹੜੇ ਸ਼ਬਦ ਕਿਸ ਤਰ੍ਹਾਂ ਕਹੇ ਹੋਣਗੇ, ਅਜਿਹੇ ਬੋਲ ਅਤੇ ਭਾਵ ਪਕੜਨੇ ਅਸੰਭਵ ਜਾਪਦੇ ਹਨ। ਕੋਈ ਵੀ ਸੰਵੇਦਨਸ਼ੀਲ ਹਿਰਦਾ ਆਪਣੇ ਆਪ ਨੂੰ ਉਸ ਪ੍ਰਸਥਿਤੀ ਵਿੱਚ ਖੜਾ ਕਰਕੇ ਜੇ ਕਲਪਨਾ ਵੀ ਕਰੇ ਤਾਂ ਉਸ ਦੇ ਹਿਰਦੇ ਦੀ ਪੀੜ ਹੰਝੂ ਬਣ ਕੇ ਵਹਿ ਤੁਰੇਗੀ। ਬਾਬਾ ਮੋਤੀ ਰਾਮ ਨੇ ਇਸ ਸਭ ਕੁਝ ਨੂੰ ਅੱਖਾਂ ਨਾਲ ਵੇਖਿਆ ਅਤੇ ਜ਼ੁਬਾਨ ਨਾਲ ਬਿਆਨਿਆ ਸੀ। ਅੰਦਾਜ਼ਾ ਲਾਓ ਕਿ ਇੱਕ ਸ਼ਰਧਾਵਾਨ ਸਿੱਖ ਵਜੋਂ ਅਸਹਿ ਸਹਿੰਦਿਆਂ ਅਤੇ ਅਕਹਿ ਕਹਿੰਦਿਆਂ ਉਸ ਨੂੰ ਕੈਸੀ ਮਨੋਸਥਿਤੀ ਵਿੱਚੋਂ ਲੰਘਣਾ ਪਿਆ ਹੋਵੇਗਾ। ਛੋਟੇ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਦੀ ਖਬਰ ਸੁਣ ਕੇ ਮਾਤਾ ਜੀ ਸੰਤੁਸ਼ਟ ਹੋ ਗਏ। ਉਹਨਾਂ ਨੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਅਤੇ ਇੱਕ ਵਾਰ ਫਿਰ ਬਾਬਾ ਮੋਤੀ ਰਾਮ ਲਈ ਅਸੀਸਾਂ ਦੀ ਝੜੀ ਲਾ ਦਿੱਤੀ। ਗੁਰੂ ਵੰਸ਼ ਦੀ ਰੀਤ ਨਿਰਵਿਘਨ ਸੰਪੂਰਨ ਹੋਈ। ਗੁਰ ਪਰਿਵਾਰ ਵਿੱਚ ਪੰਜਵੇਂ ਪਾਤਸ਼ਾਹ ਵੱਲੋਂ ਪਾਈ ਸ਼ਹਾਦਤ ਵਾਲੀ ਨਿਰਵਿਘਨ ਸੰਪੂਰਨਤਾ ਦੇ ਸ਼ੁਕਰਾਨੇ ਵਜੋਂ ਮਾਤਾ ਜੀ ਦੀ ਲਿਵ ਅਕਾਲ ਪੁਰਖ ਦੇ ਧਿਆਨ ਵਿੱਚ ਜੁੜ ਗਈ। ਇਸ ਜੁੜੀ ਹੋਈ ਆਤਮਾ ਨੂੰ ਸਰੀਰ ਨਾਲੋਂ ਪ੍ਰਤੱਖ ਵਿਛੋੜਾ ਕਰਨ ਦਾ ਮੌਕਾ ਵੀ ਮੁਹੱਈਆ ਹੋ ਗਿਆ। ਸੂਬਾ ਸਰਹੰਦ ਵਜ਼ੀਰ ਖਾਂ ਦੇ ਹੁਕਮ ਨਾਲ ਮਾਤਾ ਜੀ ਨੂੰ ਠੰਡੇ ਬੁਰਜ ਤੋਂ ਡੇਗ ਦਿੱਤਾ ਗਿਆ ਅਤੇ ਸ਼ਹੀਦ ਕਰ ਦਿੱਤਾ ਗਿਆ। ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਦੇ ਪਾਵਨ ਸਰੀਰਾਂ ਦੇ ਅੰਤਮ ਸੰਸਕਾਰ ਸਮੇਂ ਬਾਬਾ ਮੋਤੀ ਰਾਮ ਦੀ ਭੂਮਿਕਾ ਸੁਹਾਲਣਯੋਗ ਰਹੀ। ਦੀਵਾਨ ਟੋਡਰਮੱਲ ਨੇ ਸੂਬਾ ਸਰਹੰਦ ਦੀ ਸ਼ਰਤ ਮੁਤਾਬਕ ਖੜੇ ਦਾ ਮੋਹਰਾਂ ਨਾਲ ਲੋੜ ਗੋਚਰੀ ਧਰਤੀ ਢੱਕ ਕੇ ਸੰਸਕਾਰ ਲਈ ਜ਼ਮੀਨ ਖਰੀਦੀ। ਦੀਵਾਨ ਟੋਡਰਮੱਲ, ਬਾਬਾ ਮੋਤੀ ਰਾਮ ਅਤੇ ਹੋਰ ਗੁਰੂ ਪਿਆਰਿਆਂ ਨੇ ਚੰਦਨ ਦੀ ਚਿਖਾ ਤਿਆਰ ਕਰਕੇ ਅੰਤਮ ਸੰਸਕਾਰ ਕੀਤਾ। ਇਸ ਅੰਤਮ ਸੰਸਕਾਰ ਮੌਕੇ ਇੱਕ ਸ਼ਰਧਾਲੂ ਸਿੱਖ ਵਜੋਂ ਨਿਭਾਏ ਮੋਹਰੀ ਦੇ ਕਾਰਜ ਕਾਰਨ ਬਾਬਾ ਮੋਤੀ ਰਾਮ ਹਕੂਮਤ ਦੇ ਸੂਹੀਆਂ ਤੰਤਰ ਦੀ ਨਿਗਾਹ ਵਿੱਚ ਆ ਗਏ। ਗੰਗੂ ਦੀ ਰਿਸ਼ਤੇਦਾਰੀ ਵਿੱਚੋਂ ਉਸ ਦੇ ਭਰਾ ਪੰਮੇ ਲੰਗੇ ਰਾਹੀਂ ਬਾਬਾ ਮੋਤੀ ਰਾਮ ਜੀ ਵੱਲੋਂ ਕੀਤੀ ਸੇਵਾ ਦੀ ਸੂਹ ਸੂਬੇਦਾਰ ਵਜ਼ੀਰ ਖਾਂ ਦੇ ਦਰਬਾਰ ਵਿੱਚ ਜਾ ਪੁੱਜੀ।
ਗੰਗੂ ਦੇ ਇਸ ਲੰਗੇ ਭਰਾ ਪੰਮੇ ਪੁਰੋਹਿਤ ਦੀ ਚੁਗਲੀ ਨੇ ਸੂਹੀਆ ਵਿਭਾਗ ਦੀ ਅਧੂਰੀ ਜਾਣਕਾਰੀ ਵਾਲੇ ਸ਼ੱਕ ਨੂੰ ਯਕੀਨ ਵਿੱਚ ਬਦਲ ਦਿੱਤਾ। ਤੜਕੇ ਮੂੰਹ ਹਨੇਰੇ ਬਾਬਾ ਮੋਤੀ ਰਾਮ ਦੇ ਬੈਠੇ ਸੁੱਤੇ ਪਰਿਵਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਰਾਜੇ ਸੀਹ ਮੁਕੱਦਮ ਕੁੱਤੇ ਦਾ ਰੂਪ ਧਾਰੀ ਬੈਠੇ ਹਾਕਮ ਆਪਣੇ ਜ਼ਬਰ ਦੇ ਇਤਿਹਾਸ ਵਿੱਚ ਇੱਕ ਹੋਰ ਕਾਂਢ ਦਾ ਵਾਧਾ ਕਰਨ ਲਈ ਉਤਾਵਲੇ ਜਾਪਦੇ ਸਨ। ਜਿਸ ਕਚਹਿਰੀ ਵਿੱਚ, ਜਿਸ ਦਰਬਾਰ ਦੇ ਸਾਹਮਣੇ ਛੋਟੇ ਸਾਹਿਬਜ਼ਾਦਿਆਂ ਦੀ ਪੇਸ਼ੀ ਹੋਇਆ ਕਰਦੀ ਸੀ, ਬਾਬਾ ਮੋਤੀ ਰਾਮ ਜੀ ਸਮੇਤ ਪਰਿਵਾਰ ਉਸੇ ਕਚਹਿਰੀ ਵਿੱਚ, ਉਸੇ ਦਰਬਾਰ ਵਿੱਚ ਪੇਸ਼ੀ ਹੋ ਗਈ। ਸੂਬਾ ਸਰਹੰਦ ਵਜ਼ੀਰ ਖਾਂ ਮਹਿਸੂਸ ਕਰਦਾ ਸੀ ਕਿ ਛੋਟੇ-ਛੋਟੇ ਮਾਸੂਮ ਬੱਚਿਆਂ ਨੇ ਇਸਲਾਮ ਨਾ ਕਬੂਲ ਕੇ, ਸਗੋਂ ਜਾਨਾਂ ਨਿਛਾਵਰ ਕਰਕੇ ਹਰ ਪੱਖੋਂ ਸਿੱਖ ਧਰਮ ਦੀ ਬਿਹਤਰੀਨ ਅਵਸਥਾ ਸਾਰੇ ਸੰਸਾਰ ਦੇ ਸਾਹਮਣੇ ਪ੍ਰਗਟ ਕਰ ਦਿੱਤੀ ਹੈ। ਉਸ ਦੀ ਸੋਚਣੀ ਸੀ ਕਿ ਜੇ ਮੋਤੀ ਰਾਮ ਸਣੇ ਪਰਿਵਾਰ ਇਸਲਾਮ ਕਬੂਲ ਕਰ ਲਵੇ ਤਾਂ ਉਹ ਸੂਬਾ ਆਪਣੇ ਆਪ ਨੂੰ ਦੀਨ ਦੇ ਵਾਧੇ ਦਾ ਪ੍ਰਤੀਕ ਦੱਸ ਕੇ ਜਿੱਥੇ ਕੱਟੜਪ੍ਰਸਤ ਮੁਸਲਮ ਦੀਨੀ ਆਗੂਆਂ ਵਿੱਚ ਆਪਣੀ ਭੱਲ ਕਾਇਮ ਰੱਖ ਸਕੇਗਾ, ਉੱਥੇ ਆਮ ਲੋਕਾਂ ਵਿੱਚ ਖੁੱਸੇ ਆਪਣੇ ਵਕਾਰ ਨੂੰ ਵੀ ਬਹਾਲ ਕਰ ਲਵੇਗਾ। ਸੋ ਅਜਿਹੀ ਸੋਚ ਤਹਿਤ ਇੱਕ ਗਿਣੀ ਮਿਥੀ ਵਿਉਂਤ ਅਨੁਸਾਰ ਬਾਬਾ ਮੋਤੀ ਰਾਮ ਨੂੰ ਸਮੇਤ ਪਰਿਵਾਰ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਸੂਬਾ ਸਰਹੰਦ ਦੇ ਸ਼ਾਹੀ ਦਰਬਾਰ ਵੱਲੋਂ ਦੀਨ ਦੇ ਦਾਇਰੇ ਵਿੱਚ ਦਾਖਲ ਹੋਣ ਦਾ ਜਿਹੜਾ ਸਵਾਲ ਛੋਟੇ ਸਾਹਿਬਜ਼ਾਦਿਆਂ ਦੇ ਹਜ਼ੂਰ ਪੇਸ਼ ਕੀਤਾ ਗਿਆ ਸੀ, ਉਹੀ ਪ੍ਰਸ਼ਨ ਬਾਬਾ ਮੋਤੀ ਰਾਮ ਦੇ ਸਾਹਮਣੇ ਖੜ੍ਹਾ ਕਰ ਦਿੱਤਾ ਗਿਆ। ਡਰ ਅਤੇ ਲਾਲਚ ਦਾ ਉਹੀ ਘਟਨਾ ਚੱਕਰ ਦੁਹਰਾਇਆ ਗਿਆ। ਇਸਲਾਮ ਜਾਂ ਸ਼ਹਾਦਤ, ਦੋਹਾਂ ਵਿੱਚੋਂ ਇੱਕ ਨੁਕਤਾ ਚੁਣਨ ਦੀ ਵੰਗਾਰ ਪਾ ਦਿੱਤੀ ਗਈ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਸਨਮੁਖ ਹੋ ਕੇ ਬਾਬਾ ਮੋਤੀ ਰਾਮ ਮਹਿਰਾ ਦੀ ਲਿਵ ਹੁਣ ਪੂਰੀ ਤਰ੍ਹਾਂ ਗੁਰੂ ਚਰਨਾਂ ਨਾਲ ਜੁੜ ਚੁੱਕੀ ਸੀ। ਉਸ ਦੀ ਸੁਰਤ ਲੰਮੀਆਂ ਪੁਲਾਂਘਾਂ ਪੁੱਟ ਕੇ ਸ਼ਬਦ ਦੇ ਅਗਾਧ ਸਾਗਰ ਵਿੱਚ ਟੁੱਭੀਆਂ ਲਾਉਣ ਦੇ ਸਮਰੱਥ ਹੋ ਚੁੱਕੀ ਸੀ। ਉਸ ਦੀ ਮਾਨਸਿਕ ਅਵਸਥਾ ਅਮਿਓ ਝਲੇ ਝਰਨੇ ਵਾਲੀ ਸੀ। ਆਪਣੀ ਚਲਦੀ ਨਬਜ਼ ਦੀ ਟਕ-ਟਕ ਵਿੱਚੋਂ ਉਸ ਨੂੰ ਸੰਸਾਰ ਦੀ ਨਾਸ਼ਵਾਨਤਾ ਵਾਲੀ ਹੂਕ ਨਿਰੰਤਰ ਸੁਣ ਰਹੀ ਸੀ। ਚਲਦੇ ਸਾਹਾਂ ਦੀ ਪ੍ਰਕਿਰਿਆ ਉਸ ਨੂੰ ਹਮ ਆਦਮੀ ਹਾਂ ਇੱਕ ਦਮੀ ਦਾ ਸੰਦੇਸ਼ ਸੁਣਾਉਣ ਦੇ ਕਾਬਲ ਹੋ ਗਈ ਸੀ। ਉਸ ਦੇ ਅੰਤਰ ਆਤਮੇ ਵਿੱਚ ਅਨਹਦ ਨਾਦ ਵੱਜ ਰਿਹਾ ਸੀ। ਉਸ ਨੂੰ ਜਾਪ ਰਿਹਾ ਸੀ ਕਿ ਇਸ ਸਦੀਵ ਕਾਲੀ ਖੇੜੇ ਦਾ ਅਨੁਭਵ ਮਾਤਾ ਗੁਜਰੀ ਜੀ ਦੀਆਂ ਮਿਹਰ ਭਰੀਆਂ ਅਸੀਸਾਂ ਨਾਲ ਪ੍ਰਾਪਤ ਹੋ ਰਿਹਾ ਹੈ। ਉਸ ਨੇ ਇਸੇ ਕਚਹਿਰੀ ਵਿੱਚ ਅਜਿਹੇ ਹੀ ਸਵਾਲਾਂ ਸਾਹਮਣੇ ਛੋਟੇ ਸਾਹਿਬਜ਼ਾਦਿਆਂ ਨੂੰ ਅਡੋਲ ਖਲੋਤੇ ਵੇਖਿਆ ਸੀ। ਕਲਗੀਧਰ ਪਾਤਸ਼ਾਹ ਦੇ ਛੋਟੇ ਜਿਹੀ ਉਮਰ ਵਾਲੇ ਪੁੱਤਰਾਂ ਨੇ ਇਤਨੀ ਵੱਡੀ ਸਲਤਨਤ ਦੇ ਲਾਲਚਾਂ ਅਤੇ ਦਾਅਵਿਆਂ ਨੂੰ ਤੁੱਛ ਕਰਕੇ ਜਾਣਿਆ ਸੀ। ਬਾਬਾ ਮੋਤੀ ਰਾਮ ਨੇ ਦੇਖਿਆ ਸੀ ਕਿ ਕੋਈ ਲੋਭ ਜਾਂ ਡਰਾਵਾ ਛੋਟੇ ਸਾਹਿਬਜ਼ਾਦਿਆਂ ਨੂੰ ਉਹਨਾਂ ਦੇ ਅਦੀਕੇ ਤੋਂ ਡੁਲਾ ਨਹੀਂ ਸਕਿਆ। ਉਸ ਨੇ ਸਾਹਿਬਜ਼ਾਦਿਆਂ ਦੇ ਅਡੋਲ ਇਰਾਦੇ ਦੀ ਬਾਤ ਕਈ ਵਾਰ ਆਪਣੇ ਘਰ ਪਰਿਵਾਰ ਵਿੱਚ ਦੁਹਰਾ ਦੁਹਰਾ ਕੇ ਸੁਣਾਈ ਸੀ। ਬਾਬਾ ਮੋਤੀ ਰਾਮ ਨੇ ਸੂਬਾ ਸਰਹੰਦ ਵਜ਼ੀਰ ਖਾਂ ਨੂੰ ਵੰਗਾਰ ਕੇ ਆਖਿਆ ਕਿ ਮੇਰਾ ਮੌਤ ਦਾ ਡਰ ਹੁਣ ਖਤਮ ਹੋ ਚੁੱਕਾ ਹੈ। ਸਤਿਗੁਰੂ ਦੇ ਲਾਲਾਂ ਨੂੰ ਦੁੱਧ ਪਿਲਾ ਕੇ ਮੈਂ ਆਪਣੇ ਸਿੱਖ ਹੋਣ ਦਾ ਫਰਜ਼ ਹੀ ਪੂਰਾ ਕੀਤਾ ਹੈ। ਬਾਬਾ ਮੋਤੀ ਰਾਮ ਨੇ ਸੂਬੇ ਨੂੰ ਇਹ ਵੀ ਆਖ ਦਿੱਤਾ ਕਿ ਮੈਨੂੰ ਤੇਰੇ ਤੋਂ ਕਿਸੇ ਇਨਸਾਫ ਦੀ ਆਸ ਨਹੀਂ, ਸੋ ਤੂੰ ਜੋ ਚਾਹੇ ਕਰ ਸਕਦਾ ਹੈ, ਪਰ ਮੈਨੂੰ ਮੇਰੇ ਧਰਮ ਤੋਂ, ਅਦੀਕੇ ਤੋਂ ਡੁਲਾ ਨਹੀਂ ਸਕਦਾ। ਸੂਬਾ ਸਰਹੰਦ ਵਜ਼ੀਰ ਖਾਂ ਨੂੰ ਬਾਬਾ ਮੋਤੀ ਰਾਮ ਤੋਂ ਅਜਿਹੇ ਕਰੜੇ ਉੱਤਰ ਦੀ ਉਮੀਦ ਨਹੀਂ ਸੀ। ਬੇਸ਼ੱਕ ਛੋਟੇ ਸਾਹਿਬਜ਼ਾਦਿਆਂ ਨੇ ਵੀ ਸੂਬੇ ਦੀਆਂ ਸਾਰੀਆਂ ਇੱਛਾਵਾਂ ਦੇ ਉਲਟ ਵਿਹਾਰ ਕੀਤਾ ਸੀ, ਪਰੰਤੂ ਉਹਨਾਂ ਦੀ ਸਿਦਕ ਦਿਲੀ ਅਤੇ ਸਾਬਤ ਕਦਮੀ ਦਾ ਕਾਰਨ ਸੂਬੇ ਦੀ ਸੋਚ ਅਨੁਸਾਰ ਬੱਚਿਆਂ ਦਾ ਗੁਰੂ ਵੰਸ਼ ਵਿੱਚੋਂ ਹੋਣਾ ਸੀ। ਉਸ ਦੀ ਜਾਂਚੇ ਸ੍ਰੀ guru gobind singh ji ਦੇ ਪੁੱਤਰ ਕਿਸੇ ਵੱਖਰੇ ਆਚਰਣ ਦੇ ਮਾਲਕ ਹੋਣੇ ਹੀ ਸਨ। ਸਾਹਿਬਜ਼ਾਦਿਆਂ ਦੀ ਗੱਲ ਕੁਝ ਹੋਰ ਸੀ, ਪਰੰਤੂ ਮੋਤੀ ਰਾਮ ਮਹਿਰਾ ਨੂੰ ਤਾਂ ਉਹ ਆਪਣਾ ਨੌਕਰ ਸਮਝਦਾ ਸੀ। ਇਸੇ ਕਾਰਨ ਬਾਬਾ ਮੋਤੀ ਰਾਮ ਦੇ ਦਲੇਰੀ ਭਰੇ ਜਵਾਬ ਨੇ ਉਸ ਨੂੰ ਅੱਗ ਬਬੂਲਾ ਕਰ ਦਿੱਤਾ। ਬਾਬਾ ਮੋਤੀ ਰਾਮ ਧਰਮ ਦੇ ਮਜ਼ਬੂਤ ਧਰਾਤਲ ਤੇ ਖੜ੍ਹ ਕੇ ਇੱਕ ਗੁਰਸਿੱਖ ਹੋਣ ਦੀ ਹੈਸੀਅਤ ਵਿੱਚ ਸੂਬੇ ਨੂੰ ਵੰਗਾਰ ਰਿਹਾ ਸੀ। ਹੁਣ ਰਿਸ਼ਤਾ ਮਾਲਕ ਅਤੇ ਨੌਕਰ ਦਾ ਨਹੀਂ ਸੀ ਰਿਹਾ। ਹੁਣ ਰਿਸ਼ਤਾ ਮਾਲਕ ਅਤੇ ਨੌਕਰ ਦਾ ਨਹੀਂ ਸੀ ਰਿਹਾ। ਹੁਣ ਜੰਗ ਨੇਕੀ ਅਤੇ ਬਦੀ ਦੀ, ਨੇਕੀ ਅਤੇ ਬਦੀ ਦੀ ਸ਼ੁਰੂ ਹੋ ਗਈ ਸੀ। ਸਰਹੰਦ ਦੇ ਜਾਬਰ ਦਰਬਾਰ ਵਿੱਚ ਬਾਬਾ ਮੋਤੀ ਰਾਮ ਨੇਕੀ ਅਤੇ ਧਰਮ ਦਾ ਪ੍ਰਤੀਕ ਬਣ ਕੇ ਪ੍ਰਗਟ ਹੋਇਆ ਸੀ। ਗੁਰਮਤਿ ਫਲਸਫੇ ਨਾਲ ਜੁੜ ਕੇ ਬਾਬਾ ਮੋਤੀ ਰਾਮ ਨੂੰ ਸਮਝ ਆ ਚੁੱਕੀ ਸੀ ਕਿ ਜਦੋਂ ਤੋਂ ਸੰਸਾਰ ਦੀ ਸਿਰਜਣਾ ਹੋਈ ਹੈ, ਤਦੋਂ ਤੋਂ ਨੇਕੀ ਅਤੇ ਬਦੀ ਵਿਚਾਲੇ ਇੱਕ ਨਿਰੰਤਰ ਸੰਘਰਸ਼ ਚੱਲ ਰਿਹਾ ਹੈ। ਹਰ ਯੁੱਗ ਵਿੱਚ ਭਗਤ ਪੈਦਾ ਹੁੰਦੇ ਹਨ ਅਤੇ ਅਕਾਲ ਪੁਰਖ ਆਪਣੇ ਭਗਤਾਂ ਦੀ ਲਾਜ ਰੱਖਦਾ ਆਇਆ ਹੈ। ਹਰ ਯੁੱਗ ਵਿੱਚ ਅੰਤਮ ਜਿੱਤ ਨੇਕੀ ਅਤੇ ਸੱਚ ਦੀ ਹੋਈ ਹੈ। ਹਰਨਾਕਸ਼ ਦਾ ਸਦਾ ਹੀ ਨਾਸ਼ ਹੋਇਆ ਹੈ ਅਤੇ ਪ੍ਰਹਲਾਦ ਹਮੇਸ਼ਾ ਹੀ ਭਵਜਲ ਤੋਂ ਪਾਰ ਉਤਰਿਆ ਹੈ। ਬਾਬਾ ਮੋਤੀ ਰਾਮ ਨੂੰ ਸਾਫ਼ ਨਜ਼ਰ ਆ ਰਿਹਾ ਸੀ ਕਿ ਸੂਬਾ ਸਰਹੰਦ ਵਜ਼ੀਰ ਖਾਂ ਹੁਣ ਹਰਨਾਕਸ਼ ਦਾ ਰੂਪ ਧਾਰ ਚੁੱਕਾ ਹੈ। ਇਸੇ ਲਈ ਸਤਿਗੁਰੂ ਦੀ ਇਲਾਹੀ ਨਜ਼ਰ ਨੇ ਉਸ ਨੂੰ ਪ੍ਰਹਲਾਦ ਦੀ ਭੂਮਿਕਾ ਨਿਭਾਉਣ ਲਈ ਚੁਣ ਲਿਆ ਹੈ। ਸਤਿਗੁਰੂ ਦੀ ਕਿਰਪਾ ਦ੍ਰਿਸ਼ਟੀ ਦੇ ਨਾਲ-ਨਾਲ ਮਾਤਾ ਗੁਜਰੀ ਜੀ ਦੀਆਂ ਅਸੀਸਾਂ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸੂਰਵੀਰਤਾ ਭਰੀ ਯਾਦ ਸਦਾ ਉਸ ਦੇ ਅੰਗ ਸੰਗ ਸੀ। ਹਰ ਡਰਾਵਾ, ਹਰ ਲਾਲਚ, ਹਰ ਤਸੀਹਾ ਉਸ ਨੂੰ ਹੇਚ ਜਾਪਦਾ ਸੀ। ਅੱਗ ਬਬੂਲੇ ਹੋਏ ਜ਼ਾਲਮ ਸੂਬੇਦਾਰ ਵਜ਼ੀਰ ਖਾਂ ਨੇ ਬਾਬਾ ਮੋਤੀ ਰਾਮ ਮਹਿਰਾ ਨੂੰ ਸਮੇਤ ਪਰਿਵਾਰ ਕੋਹਲੂ ਵਿੱਚ ਪੀੜਨ ਦਾ ਹੁਕਮ ਸੁਣਾ ਦਿੱਤਾ। ਬਾਬਾ ਮੋਤੀ ਰਾਮ ਅਡੋਲ ਸੀ, ਪੂਰੀ ਤਰ੍ਹਾਂ ਸਹਿਜ ਵਿੱਚ, ਹਰ ਤਰ੍ਹਾਂ ਦੇ ਸੰਸੇ ਤੋਂ ਮੁਕਤ, ਨਾਮ ਰੰਗ ਵਿੱਚ ਰੰਗਿਆ ਹੋਇਆ। ਸੂਬੇਦਾਰ ਵਜ਼ੀਰ ਖਾਂ ਨੂੰ ਬਾਬਾ ਮੋਤੀ ਰਾਮ ਦੀ ਇਹ ਅਡੋਲਤਾ, ਇਹ ਦ੍ਰਿੜਤਾ, ਇਹ ਦਿਲ ਸਿਦਕੀ, ਇਹ ਸਿਦਕ ਦਿਲੀ, ਇਹ ਸਹਿਜਤਾ ਬੁਰੀ ਤਰ੍ਹਾਂ ਝੰਜੋੜ ਰਹੀ ਸੀ। ਉਹ ਅਜੇ ਵੀ ਸੋਚ ਰਿਹਾ ਸੀ ਕਿ ਇੱਕ ਨੌਕਰ ਦੀ ਇਤਨੀ ਮਜਾਲ ਕਿ ਆਪਣੀ ਗਲਤੀ ਮੰਨਣ ਲਈ ਤਿਆਰ ਹੀ ਨਹੀਂ। ਅਜਿਹੀ ਬਗਾਵਤ ਪੂਰੇ ਅਵਾਮ ਨੂੰ ਭੜਕਾ ਦੇਵੇਗੀ। ਸ੍ਰੀ ਅਨੰਦਪੁਰ ਸਾਹਿਬ ਦਾ ਇਹ ਹੀ ਤਾਂ ਪੈਗਾਮ ਹੈ ਕਿ ਘਰ ਘਰ ਵਿੱਚੋਂ ਇਨਕਲਾਬੀ ਪੈਦਾ ਹੋਣਗੇ, ਹੰਨੇ ਹੰਨੇ ਮੀਰੀ ਆਵੇਗੀ। ਫਿਰ ਉਸ ਦੇ ਅੰਦਰੋਂ ਰਾਜ ਮੱਦ ਦੀ ਇੱਕ ਫੁੰਕਾਰ ਉੱਠਦੀ, ਮੈਂ ਕੁਚਲ ਦੇਵਾਂਗਾ। ਅਜਿਹੀਆਂ ਬਗਾਵਤਾਂ ਨੂੰ ਬਾਬਾ ਮੋਤੀ ਰਾਮ ਮਹਿਰਾ ਨੂੰ ਝੁਕਾਉਣ ਦੇ ਆਖਰੀ ਯਤਨ ਵਜੋਂ ਸੂਬੇਦਾਰ ਵਜ਼ੀਰ ਖਾਂ ਨੇ ਉਸ ਦੇ ਪਰਿਵਾਰ ਨੂੰ ਉਸ ਦੇ ਨਜ਼ਦੀਕ ਲਿਆਉਣ ਦਾ ਹੁਕਮ ਦਿੱਤਾ। ਭਰੇ ਦਰਬਾਰ ਵਿੱਚ ਕੋਹਲੂ ਜੋੜ ਦਿੱਤਾ ਗਿਆ। ਮੋਤੀ ਰਾਮ ਨੂੰ ਇੱਕ ਵਾਰ ਫਿਰ ਆਖਿਆ ਗਿਆ ਕਿ ਜਾਂ ਦੀਨ ਕਬੂਲ ਕਰ ਲੈ, ਨਹੀਂ ਤਾਂ ਸਣੇ ਪਰਿਵਾਰ ਕੋਹਲੂ ਵਿੱਚ ਪਿੜ ਜਾਣ ਲਈ ਤਿਆਰ ਹੋ ਜਾ।
ਬਾਬਾ ਮੋਤੀ ਰਾਮ ਜੀ ਅਡੋਲ ਸੀ। ਜ਼ਾਲਮ ਹਾਕਮ ਅਜੇ ਹੋਰ ਅਜ਼ਮਾਇਸ਼ ਲੈਣਾ ਚਾਹੁੰਦੇ ਸਨ। ਸੂਬਾ ਸਰਹੰਦ ਵਜ਼ੀਰ ਖਾਂ ਨੇ ਹੁਕਮ ਸੁਣਾਇਆ, "ਸਭ ਤੋਂ ਪਹਿਲਾਂ ਇਹਦੇ ਪੁੱਤਰ ਨੂੰ ਕੋਹਲੂ ਵਿੱਚ ਪੀੜ ਦਿਓ।" ਬਾਬਾ ਮੋਤੀ ਰਾਮ ਨੇ ਆਪਣੇ ਪੁੱਤਰ ਵੱਲ ਵੇਖਿਆ। ਪੁੱਤਰ ਦੇ ਅੰਤਮ ਦਰਸ਼ਨ ਵਜੋਂ ਆਪਣੇ ਬਾਪ ਦਾ ਚਿਹਰਾ ਨਿਹਾਰਿਆ। ਪੁੱਤਰ ਨੇ ਅੰਤਮ ਦਰਸ਼ਨ ਵਜੋਂ ਆਪਣੇ ਬਾਪ ਦਾ ਚਿਹਰਾ ਨਿਹਾਰਿਆ। ਦੋਨੋਂ ਪਾਸੇ ਦੀਆਂ ਨਜ਼ਰਾਂ ਮਿਲੀਆਂ। ਸੂਬਾ ਸਰਹੰਦ ਦਾ ਸਾਰਾ ਦਰਬਾਰ ਸਾਹ ਰੋਕੀ, ਇੱਕ ਟੱਕ ਟਿਕਟਿਕੀ ਲਗਾ ਕੇ ਪਿਓ ਪੁੱਤਰ ਦੀ ਇਸ ਮਿਲਣੀ ਨੂੰ ਵੇਖ ਪਰਖ ਰਿਹਾ ਸੀ। ਬਾਬਾ ਮੋਤੀ ਰਾਮ ਦੇ ਪੁੱਤਰ ਨੇ ਆਪਣੇ ਮਾਂ-ਬਾਪ ਕੋਲੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਾਲੀ ਬਿਥਿਆ ਪਿਛਲੇਰੇ ਦਿਨਾਂ ਵਿੱਚ ਕਈ ਵਾਰ ਸੁਣੀ ਸੀ। ਉਸ ਨੂੰ ਮਹਿਸੂਸ ਹੋਇਆ, ਜਿਸ ਰਸਤੇ ਗੁਰੂ ਦੇ ਲਾਲ ਤੁਰੇ ਸਨ, ਉਸੇ ਹੀ ਪਗਡੰਡੀ ਤੇ ਤੁਰਨ ਦਾ ਸੁਭਾਗ ਉਸ ਨੂੰ ਸਮਰੱਥ ਸਤਿਗੁਰੂ ਦੀ ਇਲਾਹੀ ਨਜ਼ਰ ਨਾਲ ਪ੍ਰਾਪਤ ਹੋ ਰਿਹਾ ਹੈ। ਉਸ ਨੂੰ ਜਾਪਿਆ, ਹੁਣ ਸਰਹੰਦ ਦੇ ਘਰਾਂ ਪਰਿਵਾਰਾਂ ਵਿੱਚ ਛੋਟੇ ਸਾਹਿਬਜ਼ਾਦਿਆਂ ਦੇ ਵੱਡੇ ਸਾਕੇ ਵਾਂਗ ਉਸ ਦੀਆਂ ਵੀ ਬਾਤਾਂ ਪਿਆ ਕਰਨਗੀਆਂ। ਅੰਦਰੋਂ ਉੱਠੀ ਕਿਸੇ ਅਗੰਮੀ ਰੌਸ਼ਨੀ ਨੇ ਉਸ ਦੇ ਚਿਹਰੇ ਨੂੰ ਹੋਰ ਨਿਖਾਰ ਦਿੱਤਾ ਅਤੇ ਮੁਸਕਰਾਉਂਦਾ ਹੋਇਆ ਆਪ ਕੋਹਲੂ ਵੱਲ ਤੁਰਿਆ। ਬਾਬਾ ਮੋਤੀ ਰਾਮ ਦੀ ਮਾਤਾ ਨੇ ਆਪਣੇ ਲਾਡਲੇ ਪੋਤੇ ਨੂੰ ਕੋਹਲੂ ਵੱਲ ਅਡੋਲ ਵਧਦੇ ਵੇਖ ਕੇ ਸੂਬੇਦਾਰ ਵਜ਼ੀਰ ਖਾਂ ਨੂੰ ਵੰਗਾਰਿਆ, "ਓਏ ਜ਼ਾਲਮਾ, ਪਹਿਲਾਂ ਮੈਨੂੰ ਪੀੜ ਦੇ।" ਬਾਬਾ ਮੋਤੀ ਰਾਮ ਦੀ ਪਤਨੀ ਨੇ ਪੁਕਾਰਿਆ, "ਓਏ ਸੂਬਿਆ, ਆਪਣੇ ਜ਼ੁਲਮ ਦੀ ਇੰਤਹਾ ਨਾਲ ਪਹਿਲਾਂ ਮੇਰੇ ਸਿਦਕ ਨੂੰ ਪਰਖ ਲੈ।" ਬਾਬਾ ਮੋਤੀ ਰਾਮ ਦੇ ਪਰਿਵਾਰ ਦਾ ਅਜਿਹਾ ਅਡੋਲ ਨਿਸ਼ਚਾ ਦੇਖ ਕੇ ਸੂਬੇਦਾਰ ਵਜ਼ੀਰ ਖਾਂ ਕ੍ਰੋਧ ਨਾਲ ਲਾਲ ਪੀਲਾ ਹੋ ਗਿਆ ਅਤੇ ਉਸ ਨੇ ਜ਼ੁਲਮ ਦੀ ਅੱਤ ਕਰਾ ਦਿੱਤੀ। ਬਾਬਾ ਮੋਤੀ ਰਾਮ ਦੀਆਂ ਅੱਖਾਂ ਸਾਹਮਣੇ ਵਾਰੋ-ਵਾਰੀ ਪਰਿਵਾਰ ਦੇ ਸਭ ਜੀਆਂ ਨੂੰ ਕੋਹਲੂ ਵਿੱਚ ਪੀੜ ਦਿੱਤਾ ਗਿਆ। ਬਾਬਾ ਜੀ ਨੂੰ ਜਾਪ ਰਿਹਾ ਸੀ ਕਿ ਇਸ ਮੌਤ ਵਿੱਚ ਸਦਾ ਦੀ ਜ਼ਿੰਦਗੀ ਛੁਪੀ ਹੋਈ ਹੈ। ਪਰਿਵਾਰ ਕੋਹਲੂ ਵਿੱਚ ਪੀੜਿਆ ਜਾ ਰਿਹਾ ਸੀ ਅਤੇ ਬਾਬਾ ਮੋਤੀ ਰਾਮ ਮਹਿਰਾ ਰੱਬੀ ਭਾਣਿਆਂ ਦੇ ਬਿਸਮਾਦੀ ਕੌਤਕਾਂ ਨੂੰ ਮੁੰਦੀਆਂ ਹੋਈਆਂ ਅੱਖਾਂ ਨਾਲ ਵੇਖ ਰਿਹਾ ਸੀ। ਉਸ ਨੂੰ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਅਦੁੱਤੀ ਸ਼ਹਾਦਤ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਕੁਰਬਾਨੀ, ਛੋਟੇ ਸਾਹਿਬਜ਼ਾਦਿਆਂ ਦੀ ਬੇਮਿਸਾਲ ਸ਼ਹੀਦੀ ਅਤੇ ਗੁਰੂ ਪੰਥ ਤੋਂ ਕੁਰਬਾਨ ਹੋਣ ਵਾਲੇ ਅਨੇਕਾਂ ਸ਼ਹੀਦਾਂ ਮੁਰੀਦਾਂ ਦੀ ਯਾਦ ਆ ਰਹੀ ਸੀ। ਉਹ ਵੀ ਸ਼ਹੀਦਾਂ ਦੇ ਅਮਰ ਪਰਿਵਾਰ ਦਾ ਹਿੱਸਾ ਬਣ ਰਿਹਾ ਸੀ। ਸੂਬੇਦਾਰ ਵਜ਼ੀਰ ਖਾਂ ਦੇ ਹੁਕਮ ਨਾਲ ਬਾਬਾ ਮੋਤੀ ਰਾਮ ਮਹਿਰਾ ਦੇ ਪੂਰੇ ਪਰਿਵਾਰ ਨੂੰ ਵਾਰੋ-ਵਾਰੀ ਤਿਲਾਂ ਵਾਂਗ ਕੋਹਲੂ ਵਿੱਚ ਪੀੜ ਦਿੱਤਾ ਗਿਆ। ਤੇਲ ਵਾਲਾ ਕੜਾਹਾ ਖੂਨ ਨਾਲ ਭਰ ਗਿਆ, ਹੱਡੀਆਂ ਦਾ ਚੂਨੇ ਵਰਗਾ ਚੂਰਾ ਬਣ ਗਿਆ, ਮਾਸ ਨਪੀੜ ਹੋ ਕੇ ਮਿੱਝ ਦੀ ਸ਼ਕਲ ਵਿੱਚ ਬਦਲ ਗਿਆ। ਸੰਸਾਰ ਦੀ ਨਾਸ਼ਵਾਨਤਾ ਦਾ ਭਿਅੰਕਰ ਰੂਪ ਬਾਬਾ ਮੋਤੀ ਰਾਮ ਦੇ ਸੁਹਾਵੇ ਪ੍ਰਗਟ ਹੋ ਗਿਆ। ਸਤਿਗੁਰੂ ਦੀਆਂ ਮਿਹਰਬਾਨ ਨਜ਼ਰਾਂ ਸਦਕਾ ਇਸ ਛਿਣ ਵਿੱਚ ਬਾਬਾ ਮੋਤੀ ਰਾਮ ਤ੍ਰਿਕਾਲਦਰਸ਼ੀ ਬਣ ਗਿਆ। ਉਸ ਨੂੰ ਸਾਰੀ ਸਰਹੰਦ ਅਤੇ ਵਜ਼ੀਰ ਖਾਂ ਦਾ ਦਰਬਾਰ ਗਰਕ ਹੁੰਦਾ ਨਜ਼ਰੀਂ ਆਇਆ। ਸੂਬੇਦਾਰ ਵਜ਼ੀਰ ਖਾਂ, ਦੀਵਾਨ ਸੁੱਚਾ ਨੰਦ, ਪੰਮੇ ਲੰਗੇ ਦੇ ਨਾਲ ਹੋਰਨਾਂ ਲੱਗਿਆਂ ਬੱਧਿਆਂ ਦੇ ਭਿਆਨਕ ਅੰਤ ਦੀ ਭਿਣਕ ਬਾਬਾ ਮੋਤੀ ਰਾਮ ਜੀ ਦੀ ਬ੍ਰਹਮ ਗਿਆਨਤਾ ਵਾਲੀ ਰੂਹ ਦੇ ਹਜ਼ੂਰ ਪ੍ਰਗਟ ਹੋ ਗਈ। ਉਸ ਨੇ ਆਪਣੇ ਨਾਮ ਰਤੜੇ ਨੈਣਾਂ ਨੂੰ ਸਹਿਜੇ ਸਹਿਜੇ ਖੋਲ੍ਹਿਆ, ਪਲਕਾਂ ਦੀ ਝਿਮਕਣ ਰੋਕ ਕੇ ਸਰਹੰਦ ਦੇ ਸ਼ਾਹੀ ਦਰਬਾਰ ਦੀ ਰਾਜਸੀ ਠਾਠ ਨੂੰ ਆਖਰੀ ਵਾਰ ਨਿਹਾਰਿਆ। ਸੂਬੇਦਾਰ ਵਜ਼ੀਰ ਖਾਂ ਦੇ ਜ਼ੁਲਮ ਨਾਲ ਸਾਰੀ ਲੋਕਾਈ ਤਰਾਹ ਤਰਾਹ ਕਰ ਉੱਠੀ। ਸਰਹੰਦ ਦੇ ਲੋਕਾਂ ਵਿੱਚ ਬਾਬਾ ਮੋਤੀ ਰਾਮ ਦਾ ਉਸ ਦੇ ਸਰਬੱਤ ਦੇ ਭਲੇ ਵਾਲੇ ਪਰਉਪਕਾਰੀ ਸੁਭਾਅ ਕਾਰਨ ਬੜਾ ਸਤਿਕਾਰ ਸੀ। ਸਰਹੰਦ ਵਿੱਚ ਸਮੇਂ ਦਾ ਹਾਕਮ ਬੇਸ਼ੱਕ ਵਜ਼ੀਰ ਖਾਂ ਸੀ, ਪਰੰਤੂ ਸਰਹੰਦ ਦਾ ਲੋਕ ਨਾਇਕ ਬਾਬਾ ਮੋਤੀ ਰਾਮ ਸੀ। ਆਪਣੇ ਮਹਾਨਾਇਕ ਨਾਲ ਵਰਤ ਰਹੀ ਅਣਹੋਣੀ ਕਾਰਨ ਸਰਹੰਦ ਦੇ ਲੋਕ ਬੜੇ ਗਮ ਅਤੇ ਗੁੱਸੇ ਵਿੱਚ ਸਨ, ਪਰੰਤੂ ਉਹ ਬੇਵਸ ਸਨ। ਦੂਜੇ ਪਾਸੇ ਸੂਬੇਦਾਰ ਵਜ਼ੀਰ ਖਾਂ ਆਪਣੇ ਪਾਪਾਂ ਅਤੇ ਕੁਕਰਮਾਂ ਨਾਲ ਆਪਣੀ ਜ਼ਿੰਦਗੀ ਦੀ ਬੇੜੀ ਨੂੰ ਹੋਰ ਭਾਰੀ ਕਰੀ ਜਾ ਰਿਹਾ ਸੀ। ਉਸ ਨੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਬਾਬਾ ਮੋਤੀ ਰਾਮ ਮਹਿਰਾ ਨੂੰ ਵੀ ਕੋਹਲੂ ਵਿੱਚ ਪਿੜਵਾ ਕੇ ਸ਼ਹੀਦ ਕਰ ਦਿੱਤਾ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ guru gobind singh ji ਉਸ ਸਮੇਂ ਮਾਲਵੇ ਦੇ ਪਿੰਡ ਸੀਲੋਆਣੀ ਵਿਖੇ ਸਨ, ਜਦੋਂ ਉਹਨਾਂ ਨੂੰ ਰਾਏ ਕਲਾਂ ਦੇ ਭੇਜੇ ਹੋਏ ਨੂਰ ਮਾਹੀ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਸਾਕਾ ਸੁਣਾਇਆ ਅਤੇ ਸਰਹੰਦ ਵਿੱਚ ਸਾਰੀ ਹੋਈ ਬੀਤੀ ਵਿਸਥਾਰ ਨਾਲ ਦੱਸੀ। ਚੋਜੀ ਸਤਿਗੁਰੂ ਜੀ ਨੇ ਜ਼ੁਲਮ ਦੀ ਇੰਤਹਾ ਬਾਰੇ ਸੁਣ ਕੇ ਉੱਥੇ ਉੱਗੇ ਇੱਕ ਕਾਹੀ ਦੇ ਬੂਟੇ ਨੂੰ ਪੁੱਟ ਕੇ ਸੁੱਟਿਆ ਅਤੇ ਬਚਨ ਕੀਤਾ ਕਿ ਸਰਹੰਦ ਦੇ ਤੁਰਕਾਂ ਦੀ ਜੜ੍ਹ ਪੁੱਟੀ ਗਈ, ਪਾਪ ਦੀ ਬੇੜੀ ਭਰ ਚੁੱਕੀ ਹੈ, ਅੱਜ ਤੋਂ ਜ਼ੁਲਮੀ ਹਕੂਮਤ ਦਾ ਖਾਤਮਾ ਹੋਣਾ ਸ਼ੁਰੂ ਹੋ ਗਿਆ ਹੈ। ਬਾਬਾ ਮੋਤੀ ਰਾਮ ਜੀ ਦੀ ਸੇਵਾ ਅਤੇ ਸ਼ਹਾਦਤ ਨੂੰ ਕਰੜੀ ਘਾਲਣਾ ਦਾ ਨਾਂ ਦਿੰਦਿਆਂ ਸ੍ਰੀ ਦਸ਼ਮੇਸ਼ ਪਿਤਾ ਜੀ ਨੇ ਫਰਮਾਇਆ ਕਿ ਮੋਤੀ ਰਾਮ ਨੇ ਆਪਣੀ ਘਾਲ ਕਮਾਈ ਨਾਲ ਸਾਡੇ ਅਤਿ ਨਿਕਟ ਪਿਆਰੇ ਗੁਰਸਿੱਖ ਦਾ ਰੁਤਬਾ ਪ੍ਰਾਪਤ ਕਰ ਲਿਆ ਹੈ। ਕਲਗੀਧਰ ਪਾਤਸ਼ਾਹ ਨੇ ਐਲਾਨ ਕੀਤਾ ਕਿ ਜਗਤ ਦਾ ਤਮਾਸ਼ਾ ਦੇਖ ਕੇ ਜਦੋਂ ਅਸੀਂ ਸੱਚਖੰਡ ਵਿੱਚ ਜਾ ਕੇ ਵਿਰਾਜਾਂਗੇ, ਉਦੋਂ ਮੋਤੀ ਰਾਮ ਦਾ ਵਸੇਵਾ ਬਿਲਕੁਲ ਸਾਡੇ ਨਜ਼ਦੀਕ ਹੋਵੇਗਾ ਅਤੇ ਅਸੀਂ ਹਮੇਸ਼ਾ ਉਸ ਨੂੰ ਆਪਣੇ ਗਲੇ ਦਾ ਹਾਰ ਬਣਾ ਕੇ ਹਿਰਦੇ ਵਿੱਚ ਵਸਾ ਕੇ ਰੱਖਾਂਗੇ। ਬਾਬਾ ਮੋਤੀ ਰਾਮ ਜੀ ਆਪਣੀ ਸੇਵਾ, ਹਲੀਮੀ, ਸਾਧਨਾ ਅਤੇ ਕੁਰਬਾਨੀ ਨਾਲ ਆਪਣੇ ਵਾਰਸਾਂ ਲਈ, ਆਉਣ ਵਾਲੀਆਂ ਪੀੜ੍ਹੀਆਂ ਲਈ ਅਜਿਹੇ ਪੂਰਨੇ ਪਾ ਗਏ ਹਨ ਕਿ ਉਹਨਾਂ ਵੱਲੋਂ ਦਰਸਾਏ ਰਸਤੇ ਤੇ ਤੁਰ ਕੇ ਕੋਈ ਵੀ ਸ਼ਖਸ ਗੁਰੂ ਦਾ ਪਿਆਰਾ ਬਣ ਸਕਦਾ ਹੈ। ਇਕੱਲੇ ਬਾਬਾ ਮੋਤੀ ਰਾਮ ਨੇ ਹੀ ਨਹੀਂ, ਉਹਨਾਂ ਦੇ ਪੂਰੇ ਵੰਸ਼ ਨੇ ਵਿਲੱਖਣ ਇਤਿਹਾਸ ਸਿਰਜਿਆ ਹੈ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਸਮੇਂ ਸਰਹੰਦ ਵਿੱਚ ਬਾਬਾ ਮੋਤੀ ਰਾਮ ਮਹਿਰਾ ਦਾ ਪਰਿਵਾਰ ਕੋਹਲੂ ਵਿੱਚ ਪੀੜਿਆ ਗਿਆ ਅਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਸਮੇਂ ਰਿਸ਼ਤੇਦਾਰੀ ਵਿੱਚੋਂ ਬਾਬਾ ਮੋਤੀ ਰਾਮ ਦਾ ਚਾਚਾ ਭਾਈ ਹਿੰਮਤ ਸਿੰਘ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਇਆ। ਕੁਝ ਇਤਿਹਾਸਕਾਰ ਸਰੋਤਾਂ ਨੇ ਬਾਬਾ ਮੋਤੀ ਰਾਮ ਦੀ ਪਰਿਵਾਰਕ ਸਾਂਝ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤੋਂ ਵਰਸਾਏ ਉਸ ਛੱਜੂ ਝੀਵਰ ਨਾਲ ਵੀ ਜੋੜੀ ਹੈ, ਜਿਸ ਨੇ ਪੰਜੋਖਰੇ ਵਿਖੇ ਪੰਡਿਤ ਲਾਲ ਚੰਦ ਨੂੰ ਭਗਵਤ ਗੀਤਾ ਦੇ ਅਲੰਕਾਰਮਈ ਅਰਥ ਸੁਣਾ ਕੇ ਨਿਹਾਲ ਕੀਤਾ ਸੀ। ਸੋ ਇਹ ਸੀ ਬਾਬਾ ਮੋਤੀ ਰਾਮ ਜੀ ਦੀ ਸ਼ਹੀਦੀ ਦਾ ਪੂਰਾ ਇਤਿਹਾਸ, ਜੋ ਆਪ ਜੀ ਨੂੰ ਇਸ ਵੀਡੀਓ ਦੇ ਅੰਦਰ ਸੁਣਾਉਣਾ ਕੀਤਾ ਹੈ। ਸੋ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।